ਕੈਨੇਡਾ ਦੀ ਸੌਖੀ PR ਲੈਣ ਲਈ ਇੱਕ ਪੰਜਾਬੀ ਮੁੰਡੇ ਨੇ ਕੈਨੇਡਾ ਦੀ ਇੱਕ ਗੋਰੀ ਦੇ ਨਾਲ ਵਿਆਹ ਕਰਵਾ ਲਿਆ ਤੇ ਉਸ ਗੋਰੀ ਨੇ ਕੀ ਪੰਜਾਬੀ ਮੁੰਡੇ ਦਾ ਹਸ਼ਰ ਕੀਤਾ ਤੇ ਅੰਤ ਦੇ ਵਿੱਚ ਉਹ ਮੁੰਡਾ ਕਿਵੇਂ ਉੱਥੋਂ ਬਚ ਕੇ ਨਿਕਲਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਜਲੰਧਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦਾ ਛੋਟਾ ਜਿਹਾ ਕਿਸਾਨੀ ਪਰਿਵਾਰ, ਜਿਹਦੇ ਵਿੱਚ ਗੁਰਜਿੰਦਰ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦਾ। ਗੁਰਜਿੰਦਰ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਆ ਤੇ ਗੁਰਜਿੰਦਰ ਦਾ ਜਿਹੜਾ ਪਿਓ ਆ, ਉਹ 3 ਕੁ ਕਿੱਲੇ ਜਿਹੜੀ ਉਹਨਾਂ ਦੀ ਜ਼ਮੀਨ ਆ, ਉਹ 'ਤੇ ਹੀ ਖੇਤੀ ਕਰਦਾ। ਗੁਰਜਿੰਦਰ ਸਿੰਘ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦਾ। ਜਦੋਂ ਗੁਰਜਿੰਦਰ ਵੱਡਾ ਹੁੰਦਾ ਤਾਂ ਉਹ ਆਪਣੇ ਪਿਓ ਨੂੰ ਕਹਿੰਦਾ ਕਿ ਬਾਪੂ, ਤੂੰ ਸਾਰੀ ਉਮਰ ਇਸੇ ਜ਼ਮੀਨ ਤੇ ਹਲ ਵਾਹੁੰਦਿਆਂ ਨੇ ਕੱਢਤੀ, ਪਰ ਤੁਹਾਡੇ ਤੋਂ ਬਣਿਆ ਕੁਛ ਨਹੀਂ। ਮੈਂ ਤਾਂ ਇੱਕ ਸੋਹਣੀ ਜ਼ਿੰਦਗੀ ਜਿਉਣੀ ਚਾਹੁੰਦਾ, ਜਿਹੜੀ ਕਿ ਇਸ 3 ਕਿੱਲੇ ਜ਼ਮੀਨ ਤੇ ਖੇਤੀ ਕਰਕੇ ਨਹੀਂ ਜਿਉਈ ਜਾਣੀ ਤੇ ਨੌਕਰੀਆਂ ਇੱਧਰ ਮਿਲਦੀਆਂ ਨਹੀਂ। ਉਹ ਆਪਣੇ ਪਿਓ ਨੂੰ ਕਹਿੰਦਾ ਕਿ ਬਾਪੂ, ਮੇਰੇ ਬਹੁਤ ਸਾਰੇ ਦੋਸਤ ਆ ਨਾ ਜਿਹੜੇ ਬਾਹਰ ਗਏ ਹੋਏ ਆ ਤੇ ਬਾਹਰ ਜਾ ਕੇ ਉਹਨਾਂ ਦੀ ਜ਼ਿੰਦਗੀ ਸਵਰਗ ਬਣ ਗਈ ਆ, ਮੈਂ ਵੀ ਬਾਹਰ ਜਾਣਾ ਚਾਹੁੰਦਾ। ਪਰ ਗੁਰਜਿੰਦਰ ਸਿੰਘ ਦਾ ਪਿਓ ਬਲਦੇਵ ਉਹਨੂੰ ਕਹਿੰਦਾ ਕਿ ਦੇਖ ਪੁੱਤ, ਤੂੰ ਸਾਡਾ ਇੱਕੋ ਹੀ ਇੱਕ ਪੁੱਤ ਆ, ਜੇ ਤੂੰ ਬਾਹਰ ਚਲਿਆ ਗਿਆ ਤੇ ਸਾਡਾ ਸਹਾਰਾ ਕੌਣ ਆ? ਗੁਰਜਿੰਦਰ ਆਪਣੇ ਪਿਓ ਨੂੰ ਕਹਿੰਦਾ ਕਿ ਬਾਪੂ, ਇਹ ਤਾਂ ਹੈ ਨਹੀਂ ਕਿ ਜੇ ਮੈਂ ਚਲਿਆ ਗਿਆ ਤੇ ਤੁਹਾਨੂੰ ਨਹੀਂ ਬੁਲਾਊਂਗਾ। ਜਦੋਂ ਮੈਂ ਉੱਥੇ ਜਾ ਕੇ ਪੱਕਾ ਹੋ ਗਿਆ, ਮੈਂ ਤੁਹਾਨੂੰ ਬੁਲਾ ਲੂੰ, ਪਰ ਮੈਨੂੰ ਰੋਕੋ ਨਾ। ਮੈਂ ਵੱਡੇ ਵੱਡੇ ਸੁਪਨੇ ਵੇਖੇ ਆ ਤੇ ਉਹ ਸੁਪਨੇ ਮੈਂ ਪੂਰੇ ਕਰਨਾ ਚਾਹੁੰਦਾ। ਉਹਦਾ ਪਿਓ ਉਹਨੂੰ ਸਮਝਾਉਂਦਾ ਕਿ ਨਹੀਂ ਪੁੱਤ, ਸੁਪਨੇ ਤਾਂ ਕਿਤੇ ਰਹਿ ਕੇ ਵੀ ਪੂਰੇ ਕੀਤੇ ਜਾ ਸਕਦੇ ਆ, ਵੀ ਮੈਂ ਨਹੀਂ ਚਾਹੁੰਦਾ ਤੂੰ ਬਾਹਰ ਜਾਵੇਂ। ਇਸ ਗੱਲ ਨੂੰ ਲੈ ਕੇ ਦੋਨਾਂ ਪਿਓ ਪੁੱਤਾਂ ਦੀ ਨਾ ਕਾਫੀ ਬਹਿਸ ਹੁੰਦੀ ਆ ਤੇ ਬਲਦੇਵ ਸਿੰਘ ਦੇ ਘਰ ਵਾਲੀ ਜਸਵੀਰ ਕੌਰ, ਉਹ ਆਪਣੇ ਪੁੱਤ ਦਾ ਲਟਕਿਆ ਹੋਇਆ ਚਿਹਰਾ ਦੇਖ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਕਿਉਂ ਮੁੰਡੇ ਨਾਲ ਜਿੱਦ ਕਰਦੇ ਹੋ? ਉਹਦੇ ਸਾਰੇ ਯਾਰ ਦੋਸਤ ਬਾਹਰ ਆ, ਮੈਨੂੰ ਦਿਖਾਉਂਦਾ ਰਹਿੰਦਾ ਜਦੋਂ ਉਹ ਗੱਡੀਆਂ ਲੈ ਕੇ ਫੋਟੋਆਂ ਪਾਉਂਦੇ ਆ ਤੇ ਇਹਦਾ ਵੀ ਜੀਅ ਕਰਦਾ ਵੀ ਮੇਰੇ ਕੋਲੇ ਵੀ ਇਹੋ ਜਿਹੀ ਸੋਹਣੀ ਗੱਡੀ ਹੋਵੇ, ਸੋਹਣੇ ਉਹਨਾਂ ਦੇ ਕੱਪੜੇ ਪਾਏ ਹੁੰਦੇ ਆ, ਵਧੀਆ ਸੋਹਣੀਆਂ ਥਾਵਾਂ ਤੇ ਉਹ ਖੜ੍ਹੇ ਹੁੰਦੇ ਆ। ਦੇਖ, ਗੱਲ ਤਾਂ ਆਪਣੇ ਪੁੱਤ ਦੀ ਠੀਕ ਆ, ਤੂੰ ਸਾਰੀ ਉਮਰ ਇਸੇ ਜ਼ਮੀਨ ਤੇ ਹਲ ਵਾਹਿਆ, ਤੈਨੂੰ ਕੀ ਮਿਲਿਆ? ਉਹ ਕਹਿੰਦਾ, ਭਾਗਵਾਨੇ, ਇੱਧਰ ਮੈਂ ਇਹਨੂੰ ਕੋਈ ਦੁਕਾਨ ਕਰਕੇ ਦੇ ਦਿੰਨਾ, ਹੌਲੀ ਹੌਲੀ ਕੰਮ ਵੱਧ ਜੂਗਾ, ਜਿਵੇਂ ਹੁਣ ਉੱਥੇ ਕੰਮ ਕਰੂਗਾ, ਇੱਥੇ ਕਰ ਲੂਗਾ। ਉਹ ਕਹਿੰਦੀ ਵੀ ਤੂੰ ਨਾ ਮੰਨਦਾ ਨਹੀਂ ਹੁੰਦਾ, ਜਿੱਦ ਬੜੀ ਕਰਦਾ, ਵੀ ਔਲਾਦ ਆ ਜਿਹੜੀ ਉਹ ਨਹੀਂ ਮੰਨਦੀ, ਜੇ ਉਹਨੇ ਐਵੇਂ ਗੁੱਸੇ ਦੇ ਵਿੱਚ ਕੁਛ ਕਰ ਲਿਆ ਤੇ ਫੇਰ ਆਪਾਂ ਕੀ ਕਰਾਂਗੇ, ਵੀ ਚੱਲ ਕੋਈ ਨਾ। ਉਹ ਕਹਿੰਦਾ, ਫਿਰ ਬਾਹਰ ਜਾਣ ਤੇ ਪੈਸਾ ਕਿੰਨਾ ਲੱਗੂਗਾ, ਵੀ ਮੈਂ ਇੰਨੇ ਪੈਸੇ ਕਿੱਥੋਂ ਲਾਊਂ? ਉਹ ਕਹਿੰਦੀ, ਫਿਰ 3 ਕਿੱਲਿਆਂ ਚੋਂ 1 ਕਿੱਲਾ ਵੇਚ ਦੇ, ਆਪੇ ਬਣਾ ਲੂਗਾ, ਇਹਨੇ ਜ਼ਿੰਦਗੀ ਜਿਉਣੀ ਆ, ਨਾ ਬਣੂਗੀ ਉੱਧਰ ਇਹ ਘਰ-ਬਾਰ ਬਣਾ ਲੂਗਾ, ਉੱਧਰ ਕਮੀ ਕਾਹਦੀ ਆ? ਉਹ ਕਹਿੰਦਾ, ਭਾਗਵਾਨੇ, ਇਹੀ ਤਾਂ ਫਿਰ ਤੁਹਾਡੀ ਸੋਚਣ ਦੀ ਸ਼ਕਤੀ ਹੈ ਜਿਹੜੀ ਗਲਤ ਆ, ਵੀ ਉੱਧਰ ਵੀ ਤਾਂ ਜੇ ਕਰੂਗਾ ਫੇਰ ਹੀ ਕਮਾਊਗਾ, ਉੱਧਰ ਤਾਂ ਸਾਰੀ ਉਮਰ ਇਹਦੀ ਕਿਸ਼ਤਾਂ ਦਿੰਦਿਆਂ ਦੀ ਲੰਘ ਜਾਣੀ ਆ। ਮੇਰਾ ਇੱਕ ਦੋਸਤ ਗਿਆ, ਉਹਨੇ ਮੈਨੂੰ ਦੱਸਿਆ, ਉਹਨੂੰ ਹਾਲਾਂਕਿ 15 ਸਾਲ ਹੋ ਗਏ ਗਏ ਨੂੰ, ਹਜੇ ਤੱਕ ਉਹਦੇ ਤੋਂ ਕਿਸ਼ਤਾਂ ਲੋਟ ਨਹੀਂ ਆਈਆਂ। ਉੱਥੇ ਜਾ ਕੇ ਇਹ ਦਿਹਾੜੀਆਂ ਕਰੂਗਾ। ਉਹ ਕਹਿੰਦੀ ਕਿ ਇਹਦੇ ਦੋਸਤ ਆ ਜਿਹੜੇ, ਉਹ ਵੀ ਤਾਂ ਗਏ ਹੀ ਨੇ, ਉਹਨਾਂ ਨੇ ਤਾਂ ਕੀ ਸੋਹਣੀਆਂ ਗੱਡੀਆਂ ਲੈ ਲਈਆਂ, ਕੀ ਸੋਹਣੇ ਘਰ ਲੈ ਲਏ, ਇਹ ਲੈ ਲੂਗਾ।
ਚਲੋ ਬਲਦੇਵ ਸਿੰਘ ਆ ਨਾ, ਉਹ ਆਪਣੀ ਪਤਨੀ ਤੇ ਆਪਣੇ ਪੁੱਤਰ ਦੇ ਸਾਹਮਣੇ ਹੱਥ ਖੜ੍ਹੇ ਕਰ ਦਿੰਦਾ ਤੇ ਉਹਨਾਂ ਨੂੰ ਕਹਿੰਦਾ, ਜੋ ਕਰਨਾ ਕਰ ਲਓ। ਗੁਰਜਿੰਦਰ ਆ ਜਿਹੜਾ, ਉਹ ਆਪਣੇ ਪਿਓ ਦੀ ਗੱਲ ਸੁਣ ਕੇ ਖੁਸ਼ ਹੋ ਜਾਂਦਾ ਤੇ ਉਹ ਸੋਚਦਾ ਵੀ ਮੈਂ ਆਈਲੈਟਸ ਕਰ ਲਵਾਂ। ਆਈਲੈਟਸ ਕਰਦਾ ਤੇ ਚਲੋ ਪੜ੍ਹਾਈ 'ਚ ਹੁਸ਼ਿਆਰ ਸੀ, ਆਈਲੈਟਸ ਕਲੀਅਰ ਕਰ ਲੈਂਦਾ ਤੇ ਨਾਲ ਦੀ ਨਾਲ ਉਹ ਕੈਨੇਡਾ ਦਾ ਸਟੱਡੀ ਵੀਜ਼ਾ ਲਾ ਲੈਂਦਾ। ਸਟੱਡੀ ਵੀਜ਼ਾ ਲਾ ਕੇ ਜਦੋਂ ਉਹਦਾ ਵੀਜ਼ਾ ਆਉਂਦਾ ਤੇ ਗੁਰਜਿੰਦਰ ਦੇ ਖੁਸ਼ੀ ਦੇ ਵਿੱਚ ਧਰਤੀ 'ਤੇ ਪੈਰ ਨਹੀਂ ਲੱਗਦੇ ਹੁੰਦੇ। ਆਪਣੇ ਮਾਂ ਪਿਓ ਦੀ ਜਿਹੜੀ ਸਾਰੀ ਉਮਰ ਦੀ ਕਮਾਈ ਹੋਈ ਪੂੰਜੀ ਹੁੰਦੀ ਆ, ਉਹ ਲੱਗ ਜਾਂਦੀ ਆ ਤੇ ਪੈਸਾ ਬੜਾ ਲੱਗਣਾ ਹੁੰਦਾ। ਇਸ ਕਰਕੇ ਬਲਦੇਵ ਸਿੰਘ ਇੱਕ ਕਿੱਲਾ ਜ਼ਮੀਨ ਦਾ ਵੇਚ ਦਿੰਦਾ। ਉਹਨੂੰ ਇਹ ਹੁੰਦਾ ਵੀ ਚੱਲ ਮੇਰਾ ਮੁੰਡਾ ਖੁਸ਼ ਰਹੇ ਤੇ ਮੁੰਡਾ ਸ਼ਾਪਿੰਗ ਕਰਦਾ, ਦੋ ਟੈਚੀ ਭਰਦਾ ਤੇ ਆਖਰ ਉਹ ਦਿਨ ਆ ਜਾਂਦਾ ਜਦੋਂ ਦਿੱਲੀ ਤੋਂ ਉਹ ਕੈਨੇਡਾ ਵਾਲੀ ਫਲਾਈਟ ਦੇ ਵਿੱਚ ਬੈਠ ਜਾਂਦਾ। ਕੈਨੇਡਾ ਜਾ ਕੇ ਜਦੋਂ ਉਹਦਾ ਜਹਾਜ਼ ਟੋਰਾਂਟੋ ਦੇ ਹਵਾਈ ਅੱਡੇ 'ਤੇ ਲੈਂਡ ਕਰਦਾ ਤਾਂ ਉਹ ਸੋਚਦਾ ਵੀ ਮੈਂ ਤਾਂ ਸਵਰਗ ਭਰੀ ਜ਼ਿੰਦਗੀ 'ਚ ਆ ਗਿਆ। ਬੜੇ ਵੱਡੇ ਵੱਡੇ ਸੁਪਨੇ ਕੈਨੇਡਾ ਦੇਸ਼ ਨੂੰ ਲੈ ਕੇ ਉਹਨੇ ਵੇਖੇ ਸੀ ਤੇ ਜਦੋਂ ਉਹ ਟੋਰਾਂਟੋ ਅੱਡੇ 'ਤੇ ਉਤਰਿਆ ਤੇ ਉਹਨੂੰ ਐਂ ਲੱਗਿਆ ਵੀ ਮੈਂ ਤਾਂ ਸਵਰਗ 'ਚ ਆ ਗਿਆ, ਵੀ ਮੇਰੀ ਬਹੁਤ ਵੱਡੀ ਰੀਝ ਪੂਰੀ ਹੋ ਗਈ। ਇੱਕ ਉਹਦਾ ਦੋਸਤ ਉਹਨੂੰ ਉੱਥੋਂ ਲੈਣ ਆਉਂਦਾ ਤੇ ਚਲੋ ਉਹ ਗੱਡੀ ਦੇ ਵਿੱਚ ਬੈਠ ਕੇ ਆਪਣੇ ਦੋਸਤ ਦੇ ਘਰ ਜਾਂਦਾ। ਜਿਹੜੇ ਘਰ ਦੇ ਵਿੱਚ ਦੋਸਤ ਰਹਿ ਰਿਹਾ ਹੁੰਦਾ ਬੇਸਮੈਂਟ ਦੇ ਵਿੱਚ, ਉੱਥੇ ਹੀ ਇੱਕ ਕਮਰਾ ਉਹਦਾ ਦੋਸਤ ਉਹਨੂੰ ਦਵਾ ਦਿੰਦਾ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕੈਨੇਡਾ ਦੀ ਇੱਕ ਜ਼ਿੰਦਗੀ। ਸ਼ੁਰੂ ਸ਼ੁਰੂ ਦੇ ਵਿੱਚ ਕੁਛ ਟਾਈਮ ਗੁਰਜਿੰਦਰ ਨੂੰ ਸਭ ਕੁਝ ਠੀਕ ਲੱਗਦਾ, ਪਰ ਸਟੱਡੀ ਵੀਜ਼ੇ 'ਤੇ ਆਇਆ ਸੀ, ਵਿੱਚ ਦੀ ਵਰਕ ਵੀ ਉਹਨੂੰ ਕਰਨਾ ਹੁੰਦਾ ਸੀ। ਕੰਮ 'ਤੇ ਜਾਂਦਾ, ਕਦੇ ਕਾਲਜ ਜਾਂਦਾ, ਪੜ੍ਹਾਈ ਦੇ ਖਰਚੇ, ਗਰੋਸਰੀ ਦੇ ਖਰਚੇ, ਆਪੇ ਕੰਮ ਕਰਨਾ, ਜੀ ਕੀਤਾ ਕਦੇ ਰੋਟੀ ਬਣਾ ਲਈ, ਜੀ ਕੀਤਾ ਕਦੇ ਨਾ ਬਣਾਈ। ਘਰੋਂ ਤਾਂ ਮਾਂ ਦੇ ਹੱਥ ਦੀਆਂ ਪੱਕੀਆਂ ਮਿਲਦੀਆਂ ਸੀ, ਟੌਰ ਨਾਲ ਜਾਂਦਾ ਸੀ ਤੇ ਟੌਰ ਨਾਲ ਆਉਂਦਾ ਸੀ। ਹੁਣ ਕਦੇ ਪੜ੍ਹਾਈ ਦੇ ਖਰਚੇ, ਕਦੇ ਪੜ੍ਹਾਈ ਦਾ ਸਟਰੈਸ, ਕਦੇ ਕੰਮ 'ਤੇ ਜਾਣਾ, ਇੰਨੀ ਠੰਡ, ਤੇ ਗੁਰਜਿੰਦਰ ਸਿੰਘ ਦਾ 6 ਕੁ ਮਹੀਨਿਆਂ ਦੇ ਵਿੱਚ ਹੀ ਕੈਨੇਡਾ ਵਾਲਾ ਚਾਅ ਜਿਹੜਾ ਲਹਿ ਜਾਂਦਾ। ਪਰ ਗੱਲ ਇਹ ਹੁੰਦੀ ਆ ਵੀ ਇੱਕ ਕਿੱਲਾ ਜ਼ਮੀਨ ਦਾ ਧਰ ਕੇ ਆਇਆ ਹੁੰਦਾ ਤੇ ਆਪਣੇ ਮਾਂ ਪਿਓ ਨੂੰ ਸੋਹਣੀ ਜ਼ਿੰਦਗੀ ਦੇ ਸੁਪਨੇ ਦਿਖਾਏ ਹੁੰਦੇ ਆ, ਵਾਪਸ ਮੁੜ ਨਹੀਂ ਸਕਦਾ ਹੁੰਦਾ। ਕਾਫੀ ਉਹਨੂੰ ਸਟਰੈਸ ਹੁੰਦਾ ਤੇ ਕੰਮ ਆ ਜਿਹੜਾ ਕਦੇ ਮਿਲ ਗਿਆ, ਕਦੇ ਨਾ ਮਿਲਿਆ। ਉੱਤੋਂ ਫੀਸਾਂ ਭਰਨ ਦੇ ਜਿਹੜੇ ਫਿਕਰ ਹੁੰਦੇ ਆ, ਕਿਉਂਕਿ ਇੱਕ ਵਾਰ ਉਹਨੇ ਕਿਹਾ ਸੀ ਆਪਦੇ ਪਿਓ ਨੂੰ ਵੀ ਇੱਕ ਵਾਰ ਮੇਰੀ ਫੀਸ ਭਰ ਦੇ, ਬਾਕੀ ਤਾਂ ਮੈਂ ਆਪੇ ਕੱਢ ਲੂੰ। ਚਲੋ ਭਾਵੇਂ ਕਿ ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਜ਼ਿਆਦਾ ਔਖੀ ਹੁੰਦੀ ਆ, ਪਰ ਫਿਰ ਵੀ ਉਹ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ। 3 ਸਾਲ ਦੀ ਉਹਦੀ ਡਿਗਰੀ ਹੁੰਦੀ ਆ ਤੇ ਹੁਣ 3 ਸਾਲ ਤਾਂ ਕਿਹੜਾ ਐਂ ਆ ਵੀ ਹੁਣੀ ਆ ਜਾਣਗੇ। ਕਰਦੇ ਕਰਾਉਂਦੇ ਉਹਦੇ 3 ਸਮੈਸਟਰ ਪੂਰੇ ਹੋ ਜਾਂਦੇ ਆ ਤੇ 3 ਹਜੇ ਬਾਕੀ ਹੁੰਦੇ ਆ। ਤੇ ਹੁਣ ਤੱਕ ਗੁਰਜਿੰਦਰ ਆ ਜਿਹੜਾ ਉਹ ਪੂਰਾ ਥੱਕ ਚੁੱਕਿਆ ਹੁੰਦਾ, ਸਰੀਰਕ ਤੌਰ 'ਤੇ ਵੀ ਤੇ ਮਾਨਸਿਕ ਤੌਰ 'ਤੇ ਵੀ। ਫਿਰ ਉਹ ਇਹ ਫਿਕਰ ਕਰਦਾ ਵੀ ਸਟੱਡੀ ਤੋਂ ਬਾਅਦ ਵਰਕ ਪਰਮਿਟ ਲੈਣਾ, ਵਰਕ ਪਰਮਿਟ ਤੋਂ ਬਾਅਦ PR ਲੈਣੀ ਆ।
ਉਹਦੇ ਨਾਲ ਦੇ ਜਿਹੜੇ ਦੋਸਤ ਪਹਿਲਾਂ ਦੇ ਆਏ ਹੋਏ ਸੀ, ਜਿਨ੍ਹਾਂ ਨੇ ਇੱਕ ਇੱਕ ਸਾਲ ਦਾ ਡਿਪਲੋਮਾ ਲਿਆ ਸੀ, ਉਹ ਹੁਣ ਥੋੜ੍ਹੇ ਸੌਖੇ ਹੋ ਚੁੱਕੇ ਸੀ। ਪਰ ਹੁਣ ਕੈਨੇਡਾ ਦੀ ਧਰਤੀ ਤੇ ਉਹ ਗੱਲ ਥੋੜ੍ਹੀ ਹੈ ਪੰਜਾਬ ਵਾਲੀ ਵੀ ਕਿਸੇ ਦੋਸਤ ਨੇ ਮਦਦ ਕਰਤੀ। ਸਭ ਨੂੰ ਆਪਣਾ ਕਮਾਉਣਾ ਤੇ ਆਪਣਾ ਖਾਣਾ ਪੈਂਦਾ। ਤੇ ਹੁਣ ਗੁਰਜਿੰਦਰ ਨੂੰ ਕੈਨੇਡਾ ਦੀ ਧਰਤੀ ਇੱਕ ਬੋਝ ਲੱਗਣ ਲੱਗਦੀ ਆ। ਇੱਕ ਦਿਨ ਉਹ ਆਪਣੇ ਦੋਸਤਾਂ ਦੇ ਕੋਲ ਗੱਲ ਕਰਦਾ ਵੀ ਯਾਰ, ਤੁਸੀਂ ਵੀ ਮੈਨੂੰ ਸਹੀ ਗਾਈਡ ਨਹੀਂ ਕੀਤਾ, ਮੈਂ ਤਾਂ 3 ਸਾਲ ਦਾ ਕੋਰਸ ਲੈ ਲਿਆ, ਹੁਣ ਜੇ ਮੈਂ ਪੜ੍ਹਾਈ ਨਾ ਪੂਰੀ ਕੀਤੀ ਤੇ ਫਿਰ ਮੈਨੂੰ ਵਰਕ ਪਰਮਿਟ ਨਹੀਂ ਮਿਲਣਾ, ਪਰ ਇੰਨਾ ਸਟ੍ਰੈਸ ਮੈਂ ਤਾਂ ਨਹੀਂ ਲੈ ਸਕਦਾ। ਉਹਦੇ ਦੋਸਤ ਕਹਿੰਦੇ, ਚੱਲ ਛੱਡ ਯਾਰ ਤੂੰ ਪੜ੍ਹਾਈ, ਤੂੰ ਐਂ ਕਰ, ਤੂੰ ਕੰਮ ਕਰ ਲਿਆ ਕਰ। ਉਹ ਕਹਿੰਦਾ, ਜੇ ਮੈਂ ਪੜ੍ਹਾਈ ਛੱਡਤੀ ਤਾਂ ਮੈਨੂੰ ਵਰਕ ਪਰਮਿਟ ਨਹੀਂ ਮਿਲਣਾ। ਕਹਿੰਦਾ, ਕੋਈ ਨਾ, ਤੇਰਾ ਵੀ ਕੋਈ ਕਰ ਦਿਆਂਗੇ ਜੁਗਾੜ। ਤੇ ਗੁਰਜਿੰਦਰ ਆਪਣੇ ਦੋਸਤਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪੜ੍ਹਾਈ ਛੱਡ ਦਿੰਦਾ। ਭਾਵੇਂ ਕਿ ਉਹ ਕੰਮ ਕਰਦਾ, ਪਰ ਕੰਮ ਚੋਰੀਓਂ ਕਰਦਾ, ਕਿਉਂਕਿ ਉਹਦੇ ਕੋਲੇ ਵਰਕ ਪਰਮਿਟ ਨਹੀਂ ਹੁੰਦਾ। ਤੇ ਚੋਰੀਓਂ ਕੰਮ ਕਰਨ ਦਾ ਮਤਲਬ ਆ ਸ਼ੋਸ਼ਣ ਕਰਵਾਉਣਾ, ਕਿਉਂਕਿ ਕੈਸ਼ ਤੇ ਉਹਨੇ ਕੰਮ ਕਰਨਾ ਹੁੰਦਾ ਤੇ ਅਗਲੇ ਨੂੰ ਵੀ ਪਤਾ ਹੁੰਦਾ ਜਿਹਨੇ ਕੰਮ ਦਿੱਤਾ ਹੁੰਦਾ ਵੀ ਚੋਰੀਓਂ ਕੰਮ ਕਰਦਾ ਇਹ। ਇਸ ਲਈ ਜਿੰਨੇ ਘੱਟ ਤੋਂ ਘੱਟ ਡਾਲਰ ਉਹ ਉਹਨਾਂ ਨੂੰ ਦਿੰਦੇ, ਆਪਦੀ ਮਰਜ਼ੀ ਨਾਲ ਦਿੰਦੇ ਸੀ। ਤੇ ਹੁਣ ਗੁਰਜਿੰਦਰ ਥੋੜ੍ਹਾ ਜਿਹਾ ਹੋਰ ਔਖਾ ਰਹਿਣ ਲੱਗ ਗਿਆ ਸੀ। ਤੇ ਗੁਰਜਿੰਦਰ ਜਿਹੜੇ ਸਟੋਰ ਦੇ ਵਿੱਚ ਕੰਮ ਕਰਦਾ ਹੁੰਦਾ, ਉੱਥੇ ਹੀ ਇੱਕ ਅੰਗਰੇਜ਼ਣ ਗੋਰੀ ਹੈ ਜਿਹੜੀ ਕਿ ਉਹ ਤੋਂ 4-5 ਸਾਲ ਵੱਡੀ ਹੁੰਦੀ ਆ ਉਮਰ ਦੀ, ਉਹ ਆਉਂਦੀ ਹੁੰਦੀ ਆ। ਤੇ ਉਹ ਨਾ ਗੁਰਜਿੰਦਰ ਨੂੰ ਵਧੀਆ ਹਨਾ ਪੱਗ ਵਾਲਾ ਮੁੰਡਾ ਹੁੰਦਾ, ਸੋਹਣਾ ਸੁਨੱਖਾ, ਵੇਖ ਕੇ ਉਹ ਸਮਾਈਲ ਕਰਦੀ ਆ, ਉਹਨੂੰ ਬੁਲਾਉਂਦੀ ਆ ਤੇ ਗੁਰਜਿੰਦਰ ਵੀ ਉਹਦੇ ਨਾਲ ਗੱਲਬਾਤ ਕਰਦਾ। ਉੱਥੋਂ ਉਹਨਾਂ ਦੋਨਾਂ ਦੀ ਥੋੜ੍ਹੀ ਜਿਹੀ ਹੈਲੋ ਹਾਈ ਹੋਣ ਲੱਗਦੀ ਆ। ਗੁਰਜਿੰਦਰ ਆਪਣੇ ਦੋਸਤਾਂ ਨੂੰ ਆ ਕੇ ਦੱਸਦਾ ਤੇ ਉਹਦੇ ਦੋਸਤ ਕਹਿੰਦੇ ਵੀ ਲੈ ਚੱਕ, ਤੇਰਾ ਤਾਂ ਕੰਮ ਬਣ ਗਿਆ, ਉਹ ਗੋਰੀ ਤੈਨੂੰ ਇੰਨੇ ਵਧੀਆ ਤਰੀਕੇ ਨਾਲ ਬੁਲਾਉਂਦੀ ਆ, ਤੈਨੂੰ ਜ਼ਰੂਰ ਪਸੰਦ ਕਰਦੀ ਹੋਊ, ਤੂੰ ਉਹਦੇ ਨਾਲ ਕਰ ਲੈ ਗੱਲਬਾਤ ਤੇ ਅੱਗੇ ਵਿਆਹ ਕਰਾ ਲਈ, ਨਾ ਤੈਨੂੰ ਵਰਕ ਪਰਮਿਟ ਦਾ ਚੱਕਰ, ਸਿੱਧੀ ਤੈਨੂੰ PR ਮਿਲੂ, ਸਾਰੀਆਂ ਸਹੂਲਤਾਂ ਮਿਲਣਗੀਆਂ। ਤੇ ਗੁਰਜਿੰਦਰ ਦੇ ਮਨ ਦੇ ਵਿੱਚ ਵੀ ਲਾਲਚ ਆ ਜਾਂਦਾ। ਗੁਰਜਿੰਦਰ ਆ ਜਿਹੜਾ ਉਸ ਗੋਰੀ ਨੂੰ ਵਧੀਆ ਬੁਲਾਉਂਦਾ, ਚਲੋ ਉਹਨਾਂ ਦੀ ਦੋਸਤੀ ਹੋ ਜਾਂਦੀ ਆ। ਦੋਸਤੀ ਤੋਂ ਬਾਅਦ ਇੱਕ ਦਿਨ ਗੁਰਜਿੰਦਰ ਉਸ ਗੋਰੀ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰਦਾ ਤੇ ਉਹ ਗੋਰੀ ਆ ਜਿਹੜੀ ਉਹ ਹੈਰਾਨ ਹੋ ਕੇ ਗੁਰਜਿੰਦਰ ਵੱਲ ਵੇਖਦੀ ਆ ਤੇ ਉਹਨੂੰ ਆਪਣੀ ਭਾਸ਼ਾ 'ਚ ਕਹਿੰਦੀ ਆ ਵੀ ਗੁਰਜਿੰਦਰ, ਤੂੰ ਮੈਥੋਂ ਕਾਫੀ ਛੋਟੀ ਉਮਰ ਦਾ, ਠੀਕ ਆ, ਤੂੰ ਪੰਜਾਬੀ ਤੇ ਮੈਂ ਇੱਧਰ ਹਨਾ ਇੰਗਲਿਸ਼, ਮੈਂ ਗੋਰੀ ਆ, ਮਤਲਬ ਵੀ ਮੈਨੂੰ ਜਿੱਥੋਂ ਤੱਕ ਪਤਾ ਵੀ ਪੰਜਾਬੀ ਮਾਂ ਪਿਓ ਆ ਜਿਹੜੇ ਉਹ ਆਪਣੇ ਮੁੰਡੇ ਵਾਸਤੇ ਪੰਜਾਬੀ ਨੂੰ ਹੀ ਲੱਭਣਗੇ, ਵੀ ਤੈਨੂੰ ਮੈਂ ਕਿਵੇਂ ਪਸੰਦ ਆਈ? ਉਹ ਕਹਿੰਦਾ ਵੀ ਦੇਖ, ਮੇਰੇ ਮਾਂ ਪਿਓ ਮੇਰੇ ਤੋਂ ਬਾਹਰ ਨਹੀਂ ਹੈਗੇ ਤੇ ਮੈਨੂੰ ਤੂੰ ਪਸੰਦ ਆ, ਇਸੇ ਕਰਕੇ ਮੈਂ ਤੈਨੂੰ ਪ੍ਰਪੋਜ਼ ਕੀਤਾ। ਤਾਂ ਚਲੋ ਉਹ ਗੋਰੀ ਆ ਨਾ ਜਿਹੜੀ ਵਿਆਹ ਲਈ ਹਾਂ ਕਰ ਦਿੰਦੀ ਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਗੁਰਜਿੰਦਰ ਉਸ ਗੋਰੀ ਮੇਮ ਦੇ ਨਾਲ ਕੋਰਟ ਦੇ ਵਿੱਚ ਜਾ ਕੇ ਵਿਆਹ ਕਰਵਾ ਲੈਂਦਾ। ਜਿਹੜੀ ਉਹ ਗੋਰੀ ਮੇਮ ਆ, ਉਹ ਘਰ ਦੇ ਵਿੱਚ ਇਕੱਲੀ ਰਹਿੰਦੀ ਹੁੰਦੀ ਆ ਤੇ ਉਹਦਾ ਘਰ ਨਾ ਕਾਫੀ ਦੂਰ ਜਾ ਕੇ ਇੱਕ ਇਕੱਲੀ ਜਿਹੀ ਸੁੰਨੀ ਜਿਹੀ ਜਗ੍ਹਾ ਤੇ ਹੁੰਦਾ। ਵਿਆਹ ਤੋਂ ਬਾਅਦ ਉਹ ਗੋਰੀ ਆ ਗੁਰਜਿੰਦਰ ਨੂੰ ਆਪਣੇ ਘਰ ਲੈ ਕੇ ਜਾਂਦੀ ਆ।
ਗੁਰਜਿੰਦਰ ਦੇ ਮਨ ਦੇ ਵਿੱਚ ਬੜੇ ਸੋਹਣੇ ਸੋਹਣੇ ਖਿਆਲ ਚੱਲ ਰਹੇ ਹੁੰਦੇ ਆ ਤੇ ਇੱਕ ਪਾਸੇ ਉਹ ਖੁਸ਼ ਵੀ ਹੁੰਦਾ। ਉਹ ਸੋਚ ਰਿਹਾ ਹੁੰਦਾ ਵੀ ਇਹਨੂੰ ਤਾਂ ਕੀ ਪਤਾ ਲੱਗਣਾ ਵੀ ਮੈਂ ਇਹਦੇ ਨਾਲ ਵਿਆਹ ਕਿਉਂ ਕਰਾਇਆ, ਵੀ ਮੈਂ ਤਾਂ ਇਹਦੇ ਨਾਲ PR ਵਾਸਤੇ ਵਿਆਹ ਕਰਵਾਇਆਗਾ, ਜਿੰਨਾ ਟਾਈਮ ਮੈਨੂੰ PR ਨਹੀਂ ਮਿਲਦੀ ਉਦੋਂ ਬਾਅਦ ਮੈਂ ਇਹਨੂੰ ਤਲਾਕ ਦੇ ਦੂੰ। ਉਹਦੇ ਮਨ 'ਚ ਇਹ ਹੁੰਦਾ। ਪਰ ਜਿਹੜੀ ਉਹ ਗੋਰੀ ਹੁੰਦੀ ਆ, ਉਹ ਉਸ ਤੋਂ ਵੀ ਚਲਾਕ ਹੁੰਦੀ ਆ। ਜਦੋਂ ਉਹਨੂੰ ਘਰ ਲੈ ਕੇ ਆਉਂਦੀ ਆ ਤਾਂ ਉਹਦਾ ਮਹਿਲ ਵਰਗਾ ਘਰ ਵੇਖ ਕੇ ਗੁਰਜਿੰਦਰ ਆ ਜਿਹੜਾ ਹੋਰ ਵੀ ਜ਼ਿਆਦਾ ਉਹਨੂੰ ਹਨਾ ਸ਼ੌਕ ਲੱਗਦਾ ਤੇ ਉਹ ਸੋਚਦਾ ਵੀ ਚੱਕ, ਮੈਨੂੰ ਤਾਂ ਬਣਿਆ ਬਣਾਇਆ ਘਰ ਵੀ ਮਿਲ ਗਿਆ। ਪਰ ਗੁਰਜਿੰਦਰ ਨੂੰ ਇਹ ਨਹੀਂ ਪਤਾ ਹੁੰਦਾ ਵੀ ਜੋ ਤੇਰੇ ਦਿਮਾਗ 'ਚ ਆ ਉਹ ਗੋਰੀ ਦੇ ਨੌਹਾਂ 'ਚ ਆ। ਚਲੋ, ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ। ਗੋਰੀ ਆ ਜਿਹੜੀ ਜਿਵੇਂ ਅੱਜ ਲੈ ਕੇ ਆਈ ਆ ਗੁਰਜਿੰਦਰ ਨੂੰ ਘਰ, ਤੇ ਅਗਲੇ ਦਿਨ ਸਵੇਰੇ ਜਦੋਂ ਗੁਰਜਿੰਦਰ ਸੁੱਤਾ ਉੱਠਦਾ, ਉਸ ਤੋਂ ਪਹਿਲਾਂ ਗੋਰੀ ਉੱਠ ਕੇ ਤਿਆਰ ਹੋ ਕੇ ਆਪਣੇ ਕੰਮ ਤੇ ਜਾਂਦੀ ਆ ਤੇ ਗੁਰਜਿੰਦਰ ਨੂੰ ਇੱਕ ਵੱਡੀ ਸਾਰੀ ਲਿਸਟ ਕੰਮਾਂ ਦੀ ਬਣਾ ਕੇ ਦੇ ਜਾਂਦੀ ਆ। ਉਹਨੂੰ ਕਹਿੰਦੀ, ਤੂੰ ਕਿਤੇ ਨਹੀਂ ਜਾਣਾ, ਆਹ ਸਾਰੇ ਕੰਮ ਘਰ ਦੇ ਕਰਨੇ ਆ, ਜਦੋਂ ਤੱਕ ਮੈਂ ਆਵਾਂ ਤੂੰ ਆਪਣੀ ਮਰਜ਼ੀ ਨਾਲ ਕੁਝ ਵੀ ਖਾਣਾ ਪੀਣਾ ਨਹੀਂ ਹੈਗਾ, ਮੈਂ ਤੈਨੂੰ ਆਪੇ ਆਪਣੀ ਮਰਜ਼ੀ ਨਾਲ ਕੁਝ ਖਾਣ ਪੀਣ ਨੂੰ ਦੇਵਾਂਗੀ ਤੇ ਇਸ ਘਰ ਨੂੰ ਆਪਣਾ ਘਰ ਸਮਝਣ ਦੀ ਗਲਤੀ ਨਾ ਕਰੀਂ। ਕਹਿੰਦੀ, ਗੁਰਜਿੰਦਰ, ਤੈਨੂੰ ਕੀ ਲੱਗਿਆ ਵੀ ਤੂੰ ਓਵਰ ਸਮਾਰਟ ਬਣਦਾ? ਮੈਨੂੰ ਪਤਾ ਤੈਨੂੰ ਮੇਰੇ ਨਾਲ ਪਿਆਰ ਕੋਈ ਨਹੀਂ। ਠੀਕ ਆ, ਆਪਣੀ ਨੇੜਤਾ ਹੋਈ, ਦੋਸਤੀ ਹੋਈ, ਪਰ ਮੈਂ ਪਹਿਲੇ ਦਿਨ ਤੋਂ ਹੀ ਇਹ ਸਮਝ ਗਈ ਸੀ ਵੀ ਤੇਰੀਆਂ ਅੱਖਾਂ ਦੇ ਵਿੱਚ ਇੱਕ ਲਾਲਚ ਝਲਕਦਾ ਤੇ ਜਦੋਂ ਤੂੰ ਮੈਨੂੰ ਵਿਆਹ ਲਈ ਪ੍ਰਪੋਜ਼ ਕੀਤਾ ਸੀ ਮੈਂ ਸਮਝ ਗਈ ਸੀ। ਚੱਲ ਫਿਰ ਜੇ ਤੇਰੇ ਮਨ 'ਚ ਲਾਲਚ ਹੈ ਨਾ, ਜੇ ਤੂੰ ਕੈਨੇਡਾ ਦੀ PR ਲੈਣ ਵਾਸਤੇ ਮੇਰੇ ਨਾਲ ਵਿਆਹ ਕਰਾਇਆ ਤੇ ਮੈਨੂੰ ਵੀ ਇੱਕ ਫ੍ਰੀ ਦਾ ਨੌਕਰ ਚਾਹੀਦਾ ਸੀ ਤੇ ਅੱਜ ਤੋਂ ਬਾਅਦ ਤੂੰ ਮੇਰਾ ਨੌਕਰ ਆ, ਮੇਰਾ ਪਤੀ ਬਣਨ ਦੀ ਕੋਸ਼ਿਸ਼ ਨਾ ਕਰੀਂ। ਇਹ ਗੱਲ ਸੁਣ ਕੇ ਗੁਰਜਿੰਦਰ ਆ ਜਿਹੜਾ ਉਹ ਹੱਕਾ ਬੱਕਾ ਰਹਿ ਜਾਂਦਾ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਗੁਰਜਿੰਦਰ ਦੀ ਨਰਕ ਭਰੀ ਜ਼ਿੰਦਗੀ। ਹੁਣ ਉਹ ਗੋਰੀ ਆ ਜਿਹੜੀ ਉਹ ਉਹਨੂੰ ਰੋਜ਼ ਘਰ ਦੇ ਕੰਮ ਗਿਣਾ ਕੇ ਜਾਂਦੀ ਹੈ ਤੇ ਉਹਨੂੰ ਕਹਿੰਦੀ ਵੀ ਜੇ ਤੂੰ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਇੱਥੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਫਸਾਊਂ, ਕਿਉਂਕਿ ਤੂੰ ਵਰਕ ਪਰਮਿਟ ਤੇਰੇ ਕੋਲ ਹੈ ਨਹੀਂ, ਸਟੱਡੀ ਵੀਜ਼ੇ ਤੇ ਤੂੰ ਆਇਆ ਸੀ, ਸਟੱਡੀ ਵੀਜ਼ਾ ਛੱਡ ਕੇ ਤੂੰ ਚੋਰੀਓਂ ਕੰਮ ਕੀਤਾ, ਤੈਨੂੰ ਮੈਂ ਇੱਕ ਮਿੰਟ 'ਚ ਫਸਾ ਸਕਦੀ ਹਾਂ, ਇਸ ਲਈ ਤੂੰ ਕਦੇ ਵੀ ਭੱਜਣ ਦੀ ਗਲਤੀ ਨਾ ਕਰੀਂ। ਚਲੋ, ਉਹ ਸਾਰੇ ਆਪਦੇ ਹਨਾ ਜਿੰਨੇ ਵੀ ਉਹਦੇ ਸੀਗਾ ਕਈ ਕੀਮਤੀ ਸਮਾਨ ਉਹਨੂੰ ਲੋਕ ਲਾ ਕੇ ਜਾਂਦੀ ਆ ਤੇ ਈਵਨ ਕਿ ਉਹਨੇ ਗੁਰਜਿੰਦਰ ਦਾ ਪਾਸਪੋਰਟ ਵੀ ਆਪ ਫੜਿਆ ਹੋਇਆ ਸੀ। ਜਦੋਂ ਵਿਆਹ ਕਰਵਾਇਆ ਸੀ ਉਦੋਂ ਹੀ ਉਹਦਾ ਪਾਸਪੋਰਟ ਫੜ ਲਿਆ ਸੀ ਤੇ ਉਹ ਲੋਕਰ ਦੇ ਵਿੱਚ ਰੱਖ ਕੇ ਉਹ ਤੇ ਗੁਰਜਿੰਦਰ ਤੇ ਕੋਈ ਭਰੋਸਾ ਨਹੀਂ ਕਰਦੀ। ਚਲੋ, ਸੁਬਾਹ ਹੋ ਜਾਂਦੀ ਆ, ਸ਼ਾਮ ਨੂੰ ਵਾਪਸ ਆਉਂਦੀ ਆ। ਆਉਂਦਿਆਂ ਤੱਕ ਗੁਰਜਿੰਦਰ ਸਾਰਾ ਘਰ ਦਾ ਕੰਮ ਕਰਦਾ, ਪਰ ਉਹ ਗੋਰੀ ਖਾਣਾ ਵੀ ਗੁਰਜਿੰਦਰ ਨੂੰ ਆਪਣੀ ਮਰਜ਼ੀ ਨਾਲ ਦਿੰਦੀ ਤੇ ਕਦੇ ਵੀ ਉਹਨੂੰ ਰੱਜਵਾਂ ਖਾਣਾ ਨਹੀਂ ਦਿੰਦੀ ਸੀ। ਗੁਰਜਿੰਦਰ ਦਿਨੋਂ ਦਿਨ ਹੋਰ ਕਮਜ਼ੋਰ ਹੋਣ ਲੱਗਿਆ ਸੀ, ਪਰ ਗੁਰਜਿੰਦਰ ਦੀ ਇੰਨੀ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਗੋਰੀ ਮੂਹਰੇ ਬੋਲ ਸਕਦਾ। ਇਸੇ ਤਰ੍ਹਾਂ ਸਮਾਂ ਲੰਘਦਾ, ਇਸ ਗੱਲ ਨੂੰ 2-3 ਮਹੀਨੇ ਬੀਤ ਜਾਂਦੇ ਆ। ਗੁਰਜਿੰਦਰ ਆ ਜਿਹੜਾ ਉਸ ਗੋਰੀ ਸਾਹਮਣੇ ਅੱਖ ਚੱਕ ਕੇ ਬੋਲ ਵੀ ਨਹੀਂ ਸਕਦਾ ਹੁੰਦਾ, ਕਿਉਂਕਿ ਉਹਨੂੰ ਡਰ ਹੁੰਦਾ ਵੀ ਇਹ ਮੈਨੂੰ ਫਸਾ ਦੂਗੀ।
ਸੁਬਾਹ ਜਾਣਾ ਉਹਨੇ, ਸ਼ਾਮ ਨੂੰ ਆਉਣਾ। ਕਦੇ ਉਹਦੇ ਦੋਸਤਾਂ ਨੇ ਆਉਣਾ, ਪਾਰਟੀਆਂ ਕਰਨੀਆਂ, ਉਹ ਤਾਂ ਇੰਜੋਏ ਕਰਦੀ ਸੀ। ਤੇ ਜਦੋਂ ਵੀ ਉਹਦੇ ਦੋਸਤ ਪਾਰਟੀ ਕਰਨ ਆਉਂਦੇ ਤਾਂ ਉਹ ਇਹੀ ਸ਼ੋਅ ਕਰਦੀ ਵੀ ਇਹ ਮੇਰਾ ਨੌਕਰ ਆ, ਉਹਨੂੰ ਜਮਾਂ ਪੁਰਾਣੇ ਕੱਪੜੇ ਦਿੰਦੀ ਤੇ ਉਹਨਾਂ ਦੇ ਸਾਹਮਣੇ ਵੇਟਰ ਬਣਾ ਕੇ ਪੇਸ਼ ਕਰਦੀ। ਸਾਰਾ ਕੁਛ ਖਤਮ ਹੋਣ ਤੋਂ ਬਾਅਦ ਜਿਹੜਾ ਬਚਿਆ ਖਾਣਾ ਹੁੰਦਾ ਸੀ, ਉਹ ਬਾਹਰ ਲਿਜਾ ਕੇ ਕਿਸੇ ਨੂੰ ਵੰਡ ਦਿੰਦੀ ਸੀ, ਪਰ ਗੁਰਜਿੰਦਰ ਨੂੰ ਰੱਜ ਕੇ ਨਹੀਂ ਖਾਣ ਦਿੰਦੀ ਸੀ, ਉਹਨੂੰ ਭੁੱਖਾ ਹੀ ਰੱਖਦੀ ਸੀ। ਤੇ ਗੁਰਜਿੰਦਰ ਕਦੇ-ਕਦੇ ਤਾਂ ਉਹਦੀਆਂ ਮਿੰਨਤਾਂ ਕਰਦਾ ਵੀ ਮੈਨੂੰ ਰੱਜਵਾਂ ਖਾਣਾ ਦੇ ਦੇ, ਪਰ ਉਹ 'ਤੇ ਤਰਸ ਨਹੀਂ ਕਰਦੀ ਸੀ। ਇੱਕ ਦਿਨ ਗੁਰਜਿੰਦਰ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਜਾਂਦਾ। ਉਹ ਲੌਬੀ ਦੇ ਵਿੱਚ ਸੋਫੇ 'ਤੇ ਪਿਆ ਹੁੰਦਾ, ਠੰਡ ਨਾਲ ਕੰਬ ਰਿਹਾ ਹੁੰਦਾ ਤੇ ਉੱਧਰੋਂ ਉਹ ਗੋਰੀ ਆਉਂਦੀ ਆ ਤੇ ਉਹਦੇ ਨਾਲ ਹੁੱਜ ਮਾਰ ਕੇ ਉਹਨੂੰ ਉਠਾਉਂਦੀ ਆ, ਕਹਿੰਦੀ ਉੱਠ, ਉੱਠ ਕੇ ਮੇਰੀ ਗੱਡੀ ਤੋਂ ਨਾ ਜਿਹੜੀ ਬਰਫ਼ ਜੰਮੀ ਹੋਈ ਆ ਉਹ ਲਾਹ, ਮੈਂ ਬਾਹਰ ਜਾਣਾ। ਗੁਰਜਿੰਦਰ ਉਹਨੂੰ ਕਹਿੰਦਾ ਵੀ ਮੈਂ ਨਾ ਬਿਮਾਰ ਆ, ਮੈਂ ਠੀਕ ਨਹੀਂ ਹੈਗਾ। ਉਹਦੀ ਬਾਂਹ ਫੜ ਕੇ ਉਹਨੂੰ ਖੜ੍ਹਾ ਕਰਦੀ ਹੈ ਤੇ ਕਹਿੰਦੀ ਕੁਛ ਨਹੀਂ ਹੋਇਆ ਤੈਨੂੰ, ਚੱਲ ਕੰਮ ਕਰ, ਕੰਮ ਤੋਂ ਟਲਦਾ। ਗੁਰਜਿੰਦਰ ਉਸੇ ਹਾਲਤ ਦੇ ਵਿੱਚ ਉੱਠਦਾ, ਉੱਠ ਕੇ ਉਹ ਬਾਹਰ ਜਾਂਦਾ ਤੇ ਬਾਹਰਲਾ ਜਿਹੜਾ ਮੌਸਮ ਹੁੰਦਾ ਬਹੁਤ ਜ਼ਿਆਦਾ ਠੰਡਾ ਹੁੰਦਾ, -30 ਡਿਗਰੀ ਦਾ ਜਿਹੜਾ ਟੈਂਪਰੇਚਰ ਹੁੰਦਾ। ਗੁਰਜਿੰਦਰ ਨਾਲੇ ਰੋ ਰਿਹਾ ਹੁੰਦਾ ਤੇ ਨਾਲੇ ਉਹ ਗੱਡੀ ਤੋਂ ਬਰਫ਼ ਲਾਹ ਰਿਹਾ ਹੁੰਦਾ ਤੇ ਉਹਦੀਆਂ ਅੱਖਾਂ ਦੇ ਹੰਝੂ ਵੀ ਬਰਫ਼ ਬਣ ਜਾਂਦੇ ਆ ਨਾਲ ਦੀ ਨਾਲ, ਕਿਉਂਕਿ ਠੰਡ ਇੰਨੀ ਹੁੰਦੀ ਆ। ਉਹ ਆਪਣੇ ਆਪ ਨੂੰ ਕੋਸ ਰਿਹਾ ਹੁੰਦਾ ਤੇ ਉਹ ਸੋਚਦਾ ਕਿ ਮੇਰੇ ਮਨ ਦੇ ਵਿੱਚ ਸਵਾਰਥ ਸੀ ਤੇ ਮੇਰੇ ਸਵਾਰਥ ਨੇ ਮੈਨੂੰ ਇੱਥੋਂ ਤੱਕ ਪਹੁੰਚਾਤਾ। ਪਹਿਲਾਂ ਜਿਹੜਾ ਗੁਰਜਿੰਦਰ ਹਫ਼ਤੇ ਦੇ ਵਿੱਚ ਦੋ ਦੋ ਵਾਰੀ ਆਪਣੇ ਮਾਂ-ਪਿਓ ਨੂੰ ਫੋਨ ਕਰਦਾ ਸੀ, ਹੁਣ ਉਹ ਗੋਰੀ ਜਿਹੜੀ ਲੈਂਡਲਾਈਨ ਤੋਂ ਫੋਨ ਕਰਨ ਦਿੰਦੀ ਸੀ ਤੇ ਉਹ ਵੀ ਆਪਣੀ ਨਿਗਾਹ ਦੇ ਵਿੱਚ ਕੋਲ ਖੜ੍ਹ ਕੇ ਗੱਲ ਕਰਵਾਉਂਦੀ ਸੀ ਤੇ ਗੁਰਜਿੰਦਰ ਆਪਣੇ ਮਾਪਿਆਂ ਨੂੰ ਇਹੀ ਕਹਿੰਦਾ ਸੀ ਕਿ ਮੈਂ ਵਧੀਆ ਠੀਕ ਹਾਂ, ਖੁਸ਼ ਹਾਂ। ਤੇ ਚਲੋ ਉਸ ਦਿਨ ਜਦੋਂ ਉਹ ਗੱਡੀ ਤੋਂ ਬਰਫ਼ ਲਾਹੁੰਦਾ ਤੇ ਉਹਨੂੰ ਬੁਖਾਰ ਵੀ ਹੁੰਦਾ, ਉੱਥੇ ਹੀ ਉਹ ਬੇਹੋਸ਼ ਹੋ ਕੇ ਡਿੱਗ ਜਾਂਦਾ। ਤੇ ਜਦੋਂ ਉਹਨੂੰ ਹੋਸ਼ ਆਉਂਦੀ ਆ, ਉਹ ਲੌਬੀ ਦੇ ਉਸੇ ਸੋਫੇ 'ਤੇ ਪਿਆ ਹੁੰਦਾ ਤੇ ਉਹ ਵੇਖਦਾ ਵੀ ਜਿਹੜੀ ਉਹਦੀ ਵਾਈਫ ਆ ਗੋਰੀ ਆ, ਉਹ ਘਰ ਨਹੀਂ ਹੈਗੀ। ਤੇ ਉਹ ਨਾ ਹੌਲੀ ਹੌਲੀ ਉੱਠਦਾ, ਉੱਠ ਕੇ ਰਸੋਈ ਵੱਲ ਜਾਂਦਾ ਤਾਂ ਰਸੋਈ ਦੇ ਵਿੱਚ ਕੁਛ ਵੀ ਨਹੀਂ ਹੁੰਦਾ, ਸਿਰਫ ਥੋੜ੍ਹਾ ਜਿਹਾ ਦੁੱਧ ਹੁੰਦਾ। ਚਲੋ ਉਹ ਔਖਾ ਸੌਖਾ ਚਾਹ ਬਣਾਉਂਦਾ ਤੇ ਚਾਹ ਬਣਾ ਕੇ ਪੀਂਦਾ, ਪਰ ਉਹ ਠੀਕ ਨਹੀਂ ਹੁੰਦਾ। ਤੇ ਉਹ ਸੋਚਦਾ ਵੀ ਮੈਂ ਇਸ ਗੱਲ ਤੋਂ ਡਰਦਾ ਵੀ ਜੇ ਮੈਂ ਬਾਹਰ ਨਿਕਲੂੰਗਾ ਜਾਂ ਕਿਸੇ ਨੂੰ ਦੱਸੂੰਗਾ ਤਾਂ ਮੈਂ ਇੱਥੋਂ ਡਿਪੋਰਟ ਨਾ ਹੋ ਜਾਂ, ਵੀ ਵੱਧ ਤੋਂ ਵੱਧ ਮੇਰਾ ਕੀ ਹੋਊ ਜੇ ਮੈਂ ਕਿਸੇ ਨੂੰ ਸੱਚ ਦੱਸਦਾ, ਜੇ ਮੈਂ ਇਮੀਗ੍ਰੇਸ਼ਨ ਵਾਲਿਆਂ ਨੂੰ ਸੱਚ ਦੱਸਦਾ ਵੀ ਭਾਈ ਮੈਂ ਵਰਕ ਪਰਮਿਟ ਤੋਂ ਬਿਨਾਂ ਇੱਥੇ ਕੰਮ ਕੀਤਾ, ਮੈਂ ਸਟੱਡੀ 'ਤੇ ਆਇਆ ਸੀ, ਉਹ ਨਹੀਂ ਮੇਰੀ ਪੂਰੀ ਹੋਈ, ਕੀ ਕਰਨਗੇ ਮੇਰੇ ਨਾਲ? ਮੈਨੂੰ ਡਿਪੋਰਟ ਹੀ ਕਰਨਗੇ ਨਾ, ਪੰਜਾਬ ਹੀ ਭੇਜਣਗੇ। ਘੱਟੋ ਘੱਟ ਮੈਂ ਆਜ਼ਾਦ ਤਾਂ ਹੋਊਂਗਾ, ਇੱਥੇ ਤਾਂ ਇਹ ਮੈਨੂੰ ਮਾਰ ਦੂਗੀ। ਇਹੋ ਜਿਹੀ ਗੁਲਾਮੀ ਨਾਲੋਂ ਤਾਂ ਮੈਨੂੰ ਪੰਜਾਬ ਦੀ ਆਜ਼ਾਦੀ ਚੰਗੀ ਆ। ਠੀਕ ਆ, ਲੋਕ ਗੱਲਾਂ ਕਰਨਗੇ, ਦੋ ਕੁ ਦਿਨ ਗੱਲਾਂ ਕਰਨਗੇ, ਉੱਥੇ ਮੈਨੂੰ ਮੌਕਾ ਤਾਂ ਮਿਲੂਗਾ ਨਾ। ਇੱਥੇ ਤਾਂ ਮੈਂ ਦਿਨੋਂ ਦਿਨ ਮੌਤ ਦੇ ਨੇੜੇ ਹੁੰਦਾ ਜਾ ਰਿਹਾ ਤੇ ਮੇਰੇ ਮਾਂ ਪਿਓ ਮੈਨੂੰ ਉਡੀਕਣਗੇ। ਤੇ ਫਿਰ ਉਹ ਸੋਚਦਾ ਵੀ ਕਿਵੇਂ ਨਾ ਕਿਵੇਂ ਮੈਂ ਆਪਣਾ ਪਾਸਪੋਰਟ ਆ ਜਿਹੜਾ ਉਹ ਆਪਦੇ ਹੱਥ 'ਚ ਕਰਾਂ।
ਹੁਣ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਵੀ ਲੋਕਰ ਹੁੰਦੇ ਆ ਜਾਂ ਦਰਵਾਜ਼ੇ ਹੁੰਦੇ ਆ, ਉਹ ਲੋਕ ਨਾਲ ਖੁੱਲ੍ਹਦੇ ਹੁੰਦੇ ਆ, ਆਟੋਮੈਟਿਕ ਹੁੰਦੇ, ਉਹਨਾਂ 'ਤੇ ਕੋਈ ਲੋਕ ਲੱਗਿਆ ਹੁੰਦਾ। ਅਤੇ ਗੁਰਜਿੰਦਰ ਨੂੰ ਇੱਕ ਗੱਲ ਦਾ ਜ਼ਰੂਰ ਪਤਾ ਸੀ ਵੀ ਜਿਹੜੀ ਉਹਦੀ ਵਾਈਫ ਸੀ, ਉਹ ਕੋਈ ਵੀ ਲੋਕ, ਜਿਵੇਂ ਫੋਨ ਦਾ ਲੋਕ ਜਾਂ ਘਰ ਦਾ ਕੋਈ ਲੋਕਰ ਦਾ ਲੋਕ, ਵੀ ਫੋਨ ਦੇ ਲੋਕ ਤੋਂ ਹੀ ਉਹਨੇ ਅੰਦਾਜ਼ਾ ਲਾਇਆ ਸੀ ਵੀ ਉਹ ਆਪਣੀ ਡੇਟ ਆਫ ਬਰਥ ਭਰਦੀ ਸੀ। ਅਤੇ ਇੱਕ ਦਿਨ ਨਾ ਉਹ ਨਹਾਉਣ ਜਾਂਦੀ ਆ, ਕਮਰਾ ਖੁੱਲ੍ਹਾ ਹੁੰਦਾ, ਬਾਥਰੂਮ ਦੇ ਵਿੱਚ ਹੁੰਦੀ ਆ। ਇਹ ਕੀ ਕਰਦਾ, ਉਹਦਾ ਕਮਰਾ ਜਿਹੜਾ ਬਾਥਰੂਮ ਵਾਲਾ ਦਰਵਾਜ਼ਾ ਬਾਹਰੋਂ ਬੰਦ ਕਰਕੇ ਉਹਦੇ ਲੋਕਰ ਨੂੰ ਟਰਾਈ ਕਰਦਾ ਖੋਲ੍ਹਣ ਦੀ ਅਤੇ ਉਹਦੀ ਡੇਟ ਆਫ ਬਰਥ ਲਾਉਂਦਾ ਅਤੇ ਕੁਦਰਤੀ ਉਹ ਜਿਹੜਾ ਲੋਕਰ ਆ ਖੁੱਲ੍ਹ ਜਾਂਦਾ ਅਤੇ ਉਹਦੇ ਵਿੱਚ ਹੀ ਗੁਰਜਿੰਦਰ ਦਾ ਪਾਸਪੋਰਟ ਹੁੰਦਾ। ਇਹ ਪਾਸਪੋਰਟ ਕੱਢ ਕੇ ਉਸ ਲੋਕਰ ਨੂੰ ਫਿਰ ਲੋਕ ਲਾ ਦਿੰਦਾ, ਪਾਸਪੋਰਟ ਇਹ ਲੁਕੋ ਲੈਂਦਾ ਅਤੇ ਹੌਲੀ ਦਿਨੇ ਜਿਹੜਾ ਬਾਥਰੂਮ ਦਾ ਦਰਵਾਜ਼ਾ ਹੁੰਦਾ ਬਾਹਰੋਂ, ਉਹ ਖੋਲ੍ਹ ਦਿੰਦਾ। ਅਤੇ ਓਨੇ ਟਾਈਮ ਦੇ ਵਿੱਚ ਜਿਹੜੀ ਉਹ ਗੋਰੀ ਹੁੰਦੀ ਆ, ਹਜੇ ਨਹਾ ਕੇ ਵਾਪਸ ਨਹੀਂ ਆਈ ਹੁੰਦੀ, ਉਹਨੂੰ ਇਹ ਗੱਲ ਪਤਾ ਨਹੀਂ ਲੱਗਦੀ ਵੀ ਗੁਰਜਿੰਦਰ ਨੇ ਪਾਸਪੋਰਟ ਕੱਢ ਲਿਆ। ਚਲੋ ਇਹ ਬਾਹਰ ਆ ਕੇ ਉਵੇਂ ਕੰਮ ਕਰਨ ਲੱਗਦਾ ਵੀ ਜਿਵੇਂ ਸਭ ਕੁਛ ਨੋਰਮਲ ਹੁੰਦਾ, ਅਤੇ ਉਹ ਗੋਰੀ ਨਹਾ ਕੇ ਉਹਨੇ ਜਾਣਾ ਹੁੰਦਾ ਕਿਤੇ, ਕਾਹਲੀ 'ਚ ਹੁੰਦੀ ਆ ਅਤੇ ਫਟਾਫਟ ਤਿਆਰ ਹੋ ਕੇ ਉਹ ਚਲੀ ਜਾਂਦੀ ਆ। ਹੁਣ ਘਰ ਦਾ ਜੋ ਦਰਵਾਜ਼ਾ ਹੁੰਦਾ, ਉਹਦਾ ਲੋਕ ਤਾਂ ਇਹਨੂੰ ਪਤਾ ਹੀ ਹੁੰਦਾ, ਕਿਉਂਕਿ ਇਹ ਗਰੋਸਰੀ ਵਗੈਰਾ ਕਰਨ ਜਾਂਦਾ। ਅਤੇ ਗੋਰੀ ਨੂੰ ਇਹ ਵੀ ਹੁੰਦਾ ਵੀ ਇਹ ਇੱਥੋਂ ਭੱਜੂਗਾ ਨਹੀਂ, ਕਿਉਂਕਿ ਇਹ ਡਰਦਾ ਗਾ, ਉਹਨੂੰ ਇਹ ਪਤਾ ਸੀ ਵੀ ਇਹ PR ਹੋਣਾ ਚਾਹੁੰਦਾ। ਤਾਂ ਚਲੋ ਜਦੋਂ ਉਹ ਚਲੀ ਜਾਂਦੀ ਆ ਤਾਂ ਉਸ ਤੋਂ ਬਾਅਦ ਇਹ ਬਾਹਰ ਨਿਕਲਦਾ। ਬਾਹਰ ਨਿਕਲ ਕੇ ਇਹ ਇੱਕ ਟੈਕਸੀ ਵਾਲੇ ਨੂੰ ਦੇਖਦਾ, ਟੈਕਸੀ ਨੂੰ ਹੱਥ ਕਰਦਾ ਅਤੇ ਟੈਕਸੀ ਵਾਲਾ ਜਦੋਂ ਟੈਕਸੀ ਰੋਕਦਾ ਤੇ ਇਹ ਫਟਾਫਟ ਟੈਕਸੀ ਦੇ ਵਿੱਚ ਬਹਿ ਜਾਂਦਾ। ਅਤੇ ਕੁਦਰਤੀ ਜਿਹੜਾ ਟੈਕਸੀ ਵਾਲਾ ਬੰਦਾ ਹੁੰਦਾ, ਉਹ ਪੰਜਾਬੀ ਸਰਦਾਰ ਹੁੰਦਾ। ਉਹ ਗੁਰਜਿੰਦਰ ਦੀ ਹਾਲਤ ਵੇਖ ਕੇ ਉਹਨੂੰ ਕਹਿੰਦਾ, ਪੁੱਤ ਵੀ ਤੇਰੀ ਇਸ ਤਰ੍ਹਾਂ ਦੀ ਹਾਲਤ, ਤੂੰ ਕਮਜ਼ੋਰ ਜਿਹਾ ਕਿਉਂ ਲੱਗ ਰਿਹਾ? ਤਾਂ ਗੁਰਜਿੰਦਰ ਉਸ ਸਰਦਾਰ ਕੋਲ ਰੋਣ ਲੱਗ ਜਾਂਦਾ ਅਤੇ ਉਹਨੂੰ ਸਾਰੀ ਗੱਲ ਦੱਸਦਾ ਵੀ ਮੈਂ ਕਿਵੇਂ ਲਾਲਚ ਕੀਤਾ, ਕਿਵੇਂ ਮੈਂ PR ਲੈਣ ਦੇ ਚੱਕਰ ਦੇ ਵਿੱਚ ਇੱਕ ਗੋਰੀ ਨਾਲ ਵਿਆਹ ਕਰਾਇਆ ਅਤੇ ਉਹਨੇ ਮੈਨੂੰ ਆਪਣੇ ਘਰ ਦਾ ਨੌਕਰ ਬਣਾ ਲਿਆ। ਨੌਕਰ ਵੀ ਇੱਕ ਪਾਸੇ ਠੀਕ ਸੀ, ਪਰ ਉਹਨੇ ਤਾਂ ਮੈਨੂੰ ਰੱਜਵਾਂ ਖਾਣਾ ਵੀ ਨਹੀਂ ਦਿੱਤਾ। ਪਾਸਪੋਰਟ ਮੇਰੇ ਕੋਲ ਹੈਗਾ ਅਤੇ ਮੈਂ ਜਾਣਾ ਚਾਹੁੰਦਾ। ਉਹ ਸਰਦਾਰ ਆ ਉਹਨੂੰ ਪਹਿਲਾਂ ਗੁਰਦੁਆਰੇ ਲੈ ਕੇ ਜਾਂਦਾ, ਉੱਥੇ ਉਹਨੂੰ ਪਹਿਲਾਂ ਤਾਂ ਖਾਣਾ ਖਵਾਉਂਦਾ ਰੱਜਵਾਂ। ਉਹਨੂੰ ਇਹ ਲੱਗਦਾ ਵੀ ਬੜੇ ਟਾਈਮ ਬਾਅਦ ਮੈਂ ਕਿਤੇ ਰੱਜ ਕੇ ਖਾਣਾ ਖਾਧਾ। ਉਹ ਖਾਣਾ ਖਾਂਦਾ ਰੱਜ ਕੇ ਅਤੇ ਉਸ ਤੋਂ ਬਾਅਦ ਜਿਹੜਾ ਗੁਰਦੁਆਰੇ ਦਾ ਪਾਠੀ ਹੁੰਦਾ, ਉਹਦੇ ਨਾਲ ਗੱਲ ਕਰਕੇ ਜਿਹੜੀ ਉਹਦੀ ਕਮੇਟੀ ਹੁੰਦੀ ਆ ਗੁਰਦੁਆਰੇ ਦੀ, ਉਹ ਸਾਰੇ ਪੰਜਾਬੀ ਸਰਦਾਰ ਦੀ ਹੁੰਦੀ ਆ, ਅਤੇ ਚਲੋ ਉਹਨਾਂ ਸਾਰਿਆਂ ਨਾਲ ਗੱਲ ਕੀਤੀ ਜਾਂਦੀ ਆ ਅਤੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਗੁਰਜਿੰਦਰ ਲਈ ਟਿਕਟ ਦਾ ਪ੍ਰਬੰਧ ਕੀਤਾ ਜਾਂਦਾ ਅਤੇ ਉਹਨੂੰ ਵਾਪਸ ਪੰਜਾਬ ਭੇਜ ਦਿੰਦੇ ਆ। ਪੰਜਾਬ ਦੀ ਧਰਤੀ 'ਤੇ ਆ ਕੇ ਆਪਣੇ ਪਿੰਡ ਜਦੋਂ ਗੁਰਜਿੰਦਰ ਪਹੁੰਚਦਾ ਤਾਂ ਆਪਣੇ ਮਾਂ ਪਿਓ ਦੇ ਗਲ ਲੱਗ ਕੇ ਧਾਹਾਂ ਮਾਰ-ਮਾਰ ਰੋਂਦਾ ਅਤੇ ਉਹਦੇ ਮਾਂ ਪਿਓ ਦੇਖਦੇ ਆ ਵੀ ਸਾਡਾ ਗੁਰਜਿੰਦਰ ਜਿਹੜਾ ਹੱਟਾ ਕੱਟਾ ਸੀ, ਇੰਨਾ ਸੋਹਣਾ ਸੁਨੱਖਾ, ਵੀ ਇਹਨੂੰ ਕੀ ਹੋ ਗਿਆ? ਫਿਰ ਗੁਰਜਿੰਦਰ ਆਪਣੇ ਮਾਂ ਪਿਓ ਨੂੰ ਸਾਰੀ ਗੱਲ ਦੱਸਦਾ ਅਤੇ ਉਹਦੇ ਮਾਂ ਪਿਓ ਆ ਜਿਹੜੇ ਉਹ ਸ਼ੁਕਰ ਮਨਾਉਂਦੇ ਆ ਕਿ ਚੱਲ ਸ਼ੁਕਰ ਆ ਪੁੱਤ, ਤੂੰ ਬਚ ਕੇ ਤਾਂ ਨਿਕਲ ਆਇਆ, ਤੂੰ ਘੱਟੋ ਘੱਟ ਜਿਉਂਦਾ, ਸਾਡੇ ਲਈ ਇਹੀ ਕਾਫੀ ਆ। ਵੀ ਊਂ ਅਸੀਂ ਸ਼ੱਕ ਜ਼ਰੂਰ ਕਰਦੇ ਹੁੰਦੇ ਸੀ ਵੀ ਤੂੰ ਥੋੜ੍ਹੀ ਜਿਹੀ ਗੱਲ ਕਰਕੇ ਫੋਨ ਕੱਟ ਦਿੰਦਾ, ਤੂੰ ਕਹਿ ਦਿੰਦਾ ਮੈਂ ਬਿਜੀ ਆ, ਤੇ ਸਾਨੂੰ ਫਿਕਰ ਜ਼ਰੂਰ ਸੀ, ਪਰ ਤੇਰੇ ਨਾਲ ਖੁੱਲ੍ਹ ਕੇ ਗੱਲ ਨਹੀਂ ਹੁੰਦੀ ਸੀ। ਚਲੋ ਕੋਈ ਨਹੀਂ ਪੁੱਤ, ਤੂੰ ਲੋਕਾਂ ਦੇ ਤਾਨਿਆਂ ਦੀ ਪਰਵਾਹ ਨਾ ਕਰੀਂ, ਇੰਨਾ ਸ਼ੁਕਰ ਤੂੰ ਆਪਣੀ ਜਾਨ ਬਚਾ ਕੇ ਨਿਕਲ ਆਇਆ। ਉਸ ਤੋਂ ਬਾਅਦ ਬਲਦੇਵ ਸਿੰਘ ਆਪਣੇ ਪੁੱਤ ਨੂੰ ਪੂਰਾ ਹੌਸਲਾ ਦਿੰਦਾ। ਸ਼ੁਰੂ ਸ਼ੁਰੂ ਦੇ ਵਿੱਚ ਲੋਕ ਆ ਜਿਹੜੇ ਪਿੰਡ ਦੇ ਵਿੱਚ ਗੱਲਾਂ ਕਰਦੇ ਆ ਵੀ ਗਿਆ ਸੀ ਕੈਨੇਡਾ ਦੀ ਧਰਤੀ ਤੇ ਆਪਣੀ ਜ਼ਿੰਦਗੀ ਬਦਲਣ, ਵੀ ਬਦਲ ਗਈ ਜ਼ਿੰਦਗੀ। ਪਰ ਗੁਰਜਿੰਦਰ ਨੂੰ ਪਤਾ ਸੀ ਕਿ ਇਹ ਤਾਨੇ ਮਿਹਣੇ ਆ ਜਿਹੜੇ ਮੈਨੂੰ ਮਿਲਣਗੇ, ਵੀ ਥੋੜ੍ਹਾ ਟਾਈਮ ਮਿਲਣਗੇ, ਉਸ ਤੋਂ ਬਾਅਦ ਲੋਕ ਆ ਜਿਹੜੇ ਇਹ ਗੱਲ ਨੂੰ ਭੁੱਲ ਜਾਣਗੇ। ਹੁਣ ਬਲਦੇਵ ਸਿੰਘ ਆਪਣੇ ਪੁੱਤਰ ਵਾਸਤੇ ਸ਼ਹਿਰ ਦੇ ਵਿੱਚ ਇੱਕ ਦੁਕਾਨ ਪਾ ਦਿੰਦਾ। ਦੁਕਾਨ ਪਾ ਕੇ ਦਿੰਦਾ। ਚਲੋ ਗੁਰਜਿੰਦਰ ਦੁਕਾਨ ਤੇ ਜਾਂਦਾ, ਉਹ ਕੰਮ ਕਰਦਾ, ਹੌਲੀ ਹੌਲੀ ਉਹਦੀ ਦੁਕਾਨ ਆ ਜਿਹੜੀ ਵਧੀਆ ਸੋਹਣੀ ਚੱਲ ਪੈਂਦੀ ਆ ਤੇ 3-4 ਸਾਲਾਂ ਦੇ ਵਿੱਚ ਹੀ ਗੁਰਜਿੰਦਰ ਉਸ ਦੁਕਾਨ ਨੂੰ ਇੱਕ ਸ਼ੋਅਰੂਮ ਦੇ ਵਿੱਚ ਬਦਲ ਲੈਂਦਾ। ਉਹਦਾ ਰੈਡੀਮੇਡ ਕੱਪੜੇ ਦਾ ਸ਼ੋਅਰੂਮ ਤੇ ਫੁੱਟਵੀਅਰ ਦਾ ਸ਼ੋਅਰੂਮ ਉਹ ਬਣਾ ਲੈਂਦਾ। ਹੌਲੀ ਹੌਲੀ ਉਹਨੂੰ ਇਸ ਕੰਮ ਦੀ ਜਾਂਚ ਆ ਜਾਂਦੀ ਆ ਤੇ ਉਹ ਹੋਰ ਸ਼ਹਿਰਾਂ ਦੇ ਵਿੱਚ 2-3 ਸ਼ੋਅਰੂਮ ਹੋਰ ਖੋਲ੍ਹ ਲੈਂਦਾ। ਮਿਹਨਤ ਇੰਨੀ ਕਰਦਾ। ਕਿਸੇ ਰਸਤੇ ਤੋਂ ਭਟਕਿਆ ਜਾਂ ਕਿਸੇ ਦਾ ਸਤਾਇਆ ਹੋਇਆ ਇਨਸਾਨ ਜਾਂ ਤਾਂ ਬਿਲਕੁਲ ਟੁੱਟ ਜਾਂਦਾ ਜਾਂ ਕਾਮਯਾਬ ਹੋ ਕੇ ਨਿਕਲਦਾ। ਤੇ ਗੁਰਜਿੰਦਰ ਨੇ ਵੀ ਇਹ ਸਹੁੰ ਖਾ ਲਈ ਸੀ ਵੀ ਜਿਹੜਾ ਹਨਾ ਜਿਹੜੇ ਲੋਕਾਂ ਨੇ ਮੈਨੂੰ ਤਾਨੇ ਦਿੱਤੇ ਆ, ਜਿਹੜੀ ਗਲਤੀ ਮੈਂ ਕੀਤੀ ਆ, ਜਿਹੜੀ ਮੈਂ ਆਪਣੇ ਪਿਓ ਦੀ ਜ਼ਮੀਨ ਗਵਾਈ ਆ, ਇਹ ਸਾਰਾ ਕੁਛ ਮੈਂ ਐਵੇਂ ਵਿਅਰਥ ਨਹੀਂ ਜਾਣ ਦਿੰਦਾ। ਲੋਕਾਂ ਦੇ ਤਾਨੇ ਮਿਹਣਿਆਂ ਦਾ ਜਵਾਬ ਮੈਂ ਕਾਮਯਾਬ ਹੋ ਕੇ ਦੇਣਾ। ਤੇ ਉਹਨੂੰ ਇਸ ਗੱਲ ਦਾ ਵੀ ਬਹੁਤ ਵੱਡਾ ਹੌਸਲਾ ਹੁੰਦਾ ਵੀ ਮੈਂ ਇਹੋ ਜਿਹੇ ਹਾਲਾਤ ਚੋਂ ਬਾਹਰ ਨਿਕਲ ਆਇਆ ਜਿੱਥੇ ਕਿ ਮੈਂ ਜਿਉਣ ਦੀ ਆਸ ਵੀ ਛੱਡ ਚੁੱਕਿਆ ਸੀ। ਹੁਣ ਗੁਰਜਿੰਦਰ ਦੇ ਮਾਤਾ ਪਿਤਾ ਇੱਕ ਪੰਜਾਬੀ ਕੁੜੀ ਦੇ ਨਾਲ ਵਧੀਆ ਹਨਾ ਉਹਦਾ ਵਿਆਹ ਕਰਦੇ ਆ, ਧੂਮ-ਧਾਮ ਦੇ ਨਾਲ ਉਹਦਾ ਵਿਆਹ ਹੁੰਦਾ ਤੇ ਚਲੋ ਗੁਰਜਿੰਦਰ ਆ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਖੁਸ਼ ਹੁੰਦਾ। ਗੁਰਜਿੰਦਰ ਆਪਣੀ ਪਤਨੀ ਨੂੰ ਆਪਣੀ ਕੈਨੇਡਾ ਵਾਲੀ ਕਹਾਣੀ ਬਾਰੇ ਦੱਸਦਾ ਤੇ ਉਹਦੀ ਪਤਨੀ ਕਹਿੰਦੀ ਕਿ ਮੈਂ ਤੁਹਾਡੇ ਨਾਲ ਆ, ਜੋ ਗਲਤੀ ਵੀ ਤੁਹਾਡੇ ਤੋਂ ਹੋਈ, ਚਲੋ ਉਸ ਗਲਤੀ ਤੋਂ ਤੁਸੀਂ ਇੱਕ ਵੱਡਾ ਸਬਕ ਤਾਂ ਲਿਆ। ਹੁਣ ਗੁਰਜਿੰਦਰ ਤੇ ਉਹਦੀ ਪਤਨੀ ਬੜੇ ਖੁਸ਼ ਇੱਕ ਦੂਜੇ ਨਾਲ ਰਹਿੰਦੇ ਆ ਤੇ ਗੁਰਜਿੰਦਰ ਦੀ ਪਤਨੀ ਆਪਣੇ ਸੱਸ ਸਹੁਰੇ ਦਾ ਬੜਾ ਖਿਆਲ ਰੱਖਦੀ ਆ। 2 ਸਾਲਾਂ ਦੇ ਬਾਅਦ ਗੁਰਜਿੰਦਰ ਦੀ ਪਤਨੀ ਇੱਕ ਬਹੁਤ ਸੋਹਣੀ ਧੀ ਨੂੰ ਜਨਮ ਦਿੰਦੀ ਆ। ਇੱਕ ਦਿਨ ਗੁਰਜਿੰਦਰ ਨਹਾ ਕੇ ਆਇਆ ਹੁੰਦਾ ਤੇ ਆਪਣੇ ਸ਼ੋਅਰੂਮ ਤੇ ਜਾਣ ਲਈ ਤਿਆਰ ਹੁੰਦਾ ਤੇ ਉਹਦੇ ਫੋਨ ਦੀ ਘੰਟੀ ਵੱਜਦੀ ਆ। ਉਹ ਵੇਖਦਾ ਵੀ ਬਾਹਰਲਾ ਨੰਬਰ ਆ, ਅਨਨੋਨ ਨੰਬਰ ਤੋਂ ਫੋਨ ਹੁੰਦਾ ਪਰ ਬਾਹਰਲਾ ਹੁੰਦਾ। ਜਦੋਂ ਉਹ ਫੋਨ ਚੁੱਕਦਾ ਤਾਂ ਅੱਗੋਂ ਉਹੀ ਗੋਰੀ ਮੇਮ ਉਹਦੇ ਨਾਲ ਗੱਲ ਕਰਦੀ ਹੈ, ਕਹਿੰਦੀ ਗੁਰਜਿੰਦਰ ਤੂੰ ਮੈਨੂੰ ਛੱਡ ਕੇ ਚਲਿਆ ਗਿਆ, ਮੈਂ ਤੈਨੂੰ ਬੜਾ ਲੱਭਿਆ, ਮੈਨੂੰ ਪਤਾ ਮੈਂ ਤੇਰੇ ਨਾਲ ਬਹੁਤ ਜ਼ੁਲਮ ਕੀਤਾ, ਪਰ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ ਕਿਉਂਕਿ ਮੈਨੂੰ ਤੇਰੀ ਆਦਤ ਪੈ ਗਈ ਸੀ, ਮੈਂ ਤੇਰੇ 'ਤੇ ਡਿਪੈਂਡ ਹੋ ਗਈ ਸੀ, ਮੈਂ ਤੇਥੋਂ ਕੰਮ ਕਰਵਾਉਂਦੀ ਸੀ, ਹੁਣ ਮੈਂ ਨਾ ਬਹੁਤ ਟੁੱਟ ਗਈ ਹਾਂ ਅਤੇ ਮੈਨੂੰ ਇਹ ਗੱਲ ਦਾ ਅਹਿਸਾਸ ਵੀ ਹੋਇਆ ਵੀ ਮੈਂ ਤੇਰੇ ਨਾਲ ਚੰਗੀ ਨਹੀਂ ਕੀਤੀ, ਪਲੀਜ਼ ਮੈਨੂੰ ਮਾਫ ਕਰ ਦੇ ਅਤੇ ਵਾਪਸ ਆ ਜਾ। ਤਾਂ ਗੁਰਜਿੰਦਰ ਉਹਨੂੰ ਕਹਿੰਦਾ ਵੀ ਇੰਨੇ ਸਾਲਾਂ ਬਾਅਦ ਤੂੰ ਮੇਰਾ ਨੰਬਰ ਕਿੱਥੋਂ ਲਿਆ ਅਤੇ ਤੂੰ ਹਜੇ ਤੱਕ ਮੈਨੂੰ ਯਾਦ ਕਰਦੀ ਆ? ਉਹ ਕਹਿੰਦੀ ਵੀ ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਪਹਿਲਾਂ ਤਾਂ ਕਹਿੰਦੀ ਮੈਨੂੰ ਲੱਗਿਆ ਵੀ ਸ਼ਾਇਦ ਤੂੰ ਵਾਪਸ ਆ ਜਾਏਗਾ, ਪਰ ਕਹਿੰਦੀ ਇੱਕ ਦਿਨ ਮੈਂ ਇੱਕ ਪੰਜਾਬੀ ਸਰਦਾਰ ਦੀ ਟੈਕਸੀ ਦੇ ਵਿੱਚ ਬਹਿ ਕੇ ਗਈ ਤੇ ਮੈਂ ਉਸ ਸਰਦਾਰ ਨਾਲ ਗੱਲ ਕੀਤੀ ਵੀ ਮੈਂ ਇੱਕ ਪੰਜਾਬੀ ਮੁੰਡੇ ਨਾਲ ਵਿਆਹ ਕਰਾਇਆ ਸੀ, ਵੀ ਉਹ ਮੈਨੂੰ ਧੋਖਾ ਦੇ ਕੇ ਭੱਜ ਗਿਆ। ਕਹਿੰਦਾ ਫਿਰ ਉਹ ਕਹਿੰਦੀ ਫਿਰ ਮੈਨੂੰ ਉਸੇ ਸਰਦਾਰ ਨੇ ਦੱਸਿਆ ਵੀ ਮੈਂ ਹੀ ਉਸ ਮੁੰਡੇ ਨੂੰ ਛੱਡਿਆ ਸੀ। ਤੇ ਕਹਿੰਦੀ ਉਸੇ ਸਰਦਾਰ ਨੇ ਮੈਨੂੰ ਜਦੋਂ ਦੱਸਿਆ ਵੀ ਤੇਰੀ ਸਾਰੀ ਕਹਾਣੀ ਪਤਾ, ਵੀ ਉਹ ਮੁੰਡਾ ਮੇਰੇ ਨੇੜਲੇ ਸ਼ਹਿਰ ਦਾ ਸੀ ਪੰਜਾਬ ਤੋਂ ਤੇ ਅਸੀਂ ਉਹਨੂੰ ਵਾਪਸ ਭੇਜ ਦਿੱਤਾ। ਕਹਿੰਦੀ ਫਿਰ ਮੈਂ ਮਿੰਨਤਾਂ ਕਰਕੇ ਉਹਦੇ ਤੋਂ ਤੁਹਾਡਾ ਨੰਬਰ ਲਿਆ ਤੇ ਮੈਂ ਉਸ ਸਰਦਾਰ ਦੇ ਸਾਹਮਣੇ ਵੀ ਆਪਣੀ ਗਲਤੀ ਹੈ ਜਿਹੜੀ ਉਹ ਮੰਨੀ ਆ। ਉਹਨਾਂ ਨੇ ਕਹਿੰਦੀ ਮੈਨੂੰ ਤੁਹਾਡਾ ਨੰਬਰ ਦਿੱਤਾ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵਾਪਸ ਆ ਜਾਓ। ਤਾਂ ਗੁਰਜਿੰਦਰ ਉਹਨੂੰ ਕਹਿੰਦਾ ਵੀ ਨਹੀਂ, ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਚੁੱਕਿਆ, ਮੇਰੇ ਘਰ ਦੇ ਵਿੱਚ ਮੇਰੀ ਪਤਨੀ ਆ, ਮੇਰੀ ਬੱਚੀ ਆ, ਮੈਂ ਆਪਣੇ ਪਰਿਵਾਰ ਦੇ ਨਾਲ ਬਹੁਤ ਖੁਸ਼ ਹਾਂ, ਪਰ ਜੋ ਵੀ ਤੂੰ ਮੇਰੇ ਨਾਲ ਕੀਤਾ ਉਹਦੇ ਲਈ ਮੈਂ ਤੈਨੂੰ ਬਹੁਤ ਸਮਾਂ ਪਹਿਲਾਂ ਦਾ ਮਾਫ ਕਰ ਚੁੱਕਿਆ। ਸ਼ਾਇਦ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਵੀ ਸਵਾਰਥ ਸੀ ਤੇ ਉਸੇ ਸਵਾਰਥ ਦੀ ਸਜ਼ਾ ਮੈਨੂੰ ਇਹ ਮਿਲੀ ਕਿ ਤੂੰ ਮੈਨੂੰ ਆਪਣੇ ਘਰ ਦਾ ਨੌਕਰ ਬਣਾ ਕੇ ਰੱਖਿਆ। ਇਹ ਕਹਿ ਕੇ ਉਹ ਫੋਨ ਆ ਜਿਹੜਾ ਕੱਟ ਦਿੰਦਾ ਤੇ ਉਸ ਨੰਬਰ ਨੂੰ ਬਲੌਕ ਕਰ ਦਿੰਦਾ। ਉਸ ਤੋਂ ਬਾਅਦ ਗੁਰਜਿੰਦਰ ਦੀ ਪਤਨੀ ਉਹਦੇ ਲਈ ਚਾਹ ਲੈ ਕੇ ਆਉਂਦੀ ਆ, ਉਹ ਚਾਹ ਪੀਂਦਾ ਤੇ ਆਪਣੇ ਕੰਮ ਤੇ ਚੁੱਪਚਾਪ ਨਿਕਲ ਜਾਂਦਾ। ਉਹੀ ਗੁਰਜਿੰਦਰ ਜਿਹੜਾ ਕਦੇ ਕੈਨੇਡਾ ਦੀ ਸੋਹਣੀ ਜ਼ਿੰਦਗੀ ਦੇ ਸੁਪਨੇ ਵੇਖਦਾ ਸੀ, ਹੁਣ ਉਹ ਜਦੋਂ ਵੀ ਕੋਈ ਉਹਦੇ ਕੋਲ ਕੈਨੇਡਾ ਦੀ ਗੱਲ ਕਰਦਾ ਤਾਂ ਉਹਨੂੰ ਕਹਿ ਦਿੰਦਾ ਵੀ ਆਪਣੇ ਪੰਜਾਬ ਵਰਗਾ ਸਵਰਗ ਕਿਤੇ ਵੀ ਹੈ ਨਹੀਂ ਤੇ ਜੇ ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਪੰਜਾਬ ਦੀ ਧਰਤੀ ਤੇ ਹੀ ਸਵਰਗ ਵਰਗੀ ਜ਼ਿੰਦਗੀ ਹੈ ਜਿਹੜੀ ਉਹ ਜੀ ਸਕਦੇ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ Subscribe ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ ਜੀ।